ਕਿ ਪਿੰਡਾਂ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ ਤੇ ਪੋਲਿਟਿਕਸ ਇੰਟਰਫੇਅਰ ਕੀਤੀ ਹੈ, ਉਹਦੇ ਨਾਲ ਬਹੁਤ ਧੜੇਬਾਜ਼ੀ ਵਧੀ ਹੈ। ਧੜੇਬਾਜ਼ੀ ਦਾ ਅਸਰ ਜਿਹੜਾ ਹੈ ਨਾ, ਉਹ ਸਾਰੇ ਸੋਸ਼ਲ ਸਿਸਟਮ ਤੇ ਪਿਆ। ਲੋਕਾਂ ਦਾ ਫਾਈਨੈਂਸ਼ੀਅਲ ਲਾਸ ਬੜਾ ਹੁੰਦਾ। ਬਹੁਤੇ ਕੋਈ ਫੇਅਰਨੈਸ ਜਾਂ ਕਰਪਸ਼ਨ ਫ੍ਰੀ ਨਹੀਂ ਹੈ। ਤਾਂ ਸਾਰਾ ਸਿਸਟਮ ਜਿਹੜਾ ਨਾ ਡਿਸਟਰੋਏ ਹੋ ਰਿਹਾ। Court ਕਚਹਿਰੀਆਂ ਤੇ ਬਰਡਨ ਵੀ ਘਟੇਗਾ, ਪਿੰਡਾਂ 'ਚ ਇਤਫਾਕ ਵੀ ਵਧੇਗਾ।
On Air ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਇਸ ਵਕਤ ਅਸੀਂ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਬੈਠੇ ਹਾਂ, ਜਿੱਥੇ ਅੱਜ ਪੰਜਾਬ ਦੀ ਜਿਹੜੀ ਸਭ ਤੋਂ ਗੱਲ ਕਰੀਏ ਤਾਂ ਮੁੱਢਲੀ ਜਿਹੜੀ ਚੀਜ਼ ਹੈ, ਜਿਹਦੇ 'ਚ ਪੰਜਾਬ ਦੇ ਜਿਹੜੇ ਪਿੰਡ ਨੇ, ਪਿੰਡਾਂ ਵਿੱਚ ਪੰਚਾਇਤਾਂ ਨੂੰ ਲੈ ਕੇ ਇਹਨਾਂ ਤੋਂ ਪੋਲਿਟਿਕਸ ਕਹਿੰਦੇ ਕੀਤੀ ਜਾਂਦੀ ਹੈ। ਪੰਚਾਇਤੀ ਚੀਜ਼ਾਂ ਨੂੰ ਲੈ ਕੇ ਪੰਜਾਬ ਦੇ ਜਿਹੜੇ ਪਿੰਡ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਸਰਪੰਚ ਦੀ ਜਿਹੜੀ ਅਹਿਮੀਅਤ ਹੈ, ਉਹ ਖਤਮ ਹੋ ਰਹੀ ਹੈ। ਸਾਡੇ ਨਾਲ ਅੱਜ ਜਸਟਿਸ ਰਣਜੀਤ ਸਿੰਘ ਜੀ ਮੌਜੂਦ ਨੇ। ਸਰ, ਜਿਹੜਾ ਅੱਜ ਇਹ ਮਿਸ਼ਨ ਸ਼ੁਰੂ ਕੀਤਾ ਗਿਆ, ਇਹ ਪ੍ਰੋਜੈਕਟ ਹੈ ਕੀ ਹੈ, ਕਿਸ ਦਾ ਏਜੰਡਾ, ਕਿਸ ਚੀਜ਼ ਦਾ?
ਸਾਡਾ ਪ੍ਰੋਜੈਕਟ, ਸਾਡੇ ਜਿਹੜਾ ਅਸੀਂ ਵਿਜ਼ੂਅਲਾਈਜ਼ ਕਰ ਰਹੇ ਹਾਂ, ਉਹ ਇਹ ਹੈ ਕਿ ਪਿੰਡਾਂ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ ਤੇ ਪੋਲਿਟਿਕਸ ਇੰਟਰਫੇਅਰ ਕੀਤੀ ਹੈ, ਉਹਦੇ ਨਾਲ ਬਹੁਤ ਧੜੇਬਾਜ਼ੀ ਵਧੀ ਹੈ। ਉਹ ਧੜੇਬਾਜ਼ੀ ਦਾ ਅਸਰ ਜਿਹੜਾ ਹੈ ਨਾ, ਉਹ ਸਾਰੇ ਸੋਸ਼ਲ ਸਿਸਟਮ ਤੇ ਪਿਆ, ਉਹ ਇੱਕ ਪਿੰਡ ਦੀ ਜਿਹੜੀ ਹੋਂਦ ਤੇ ਪਿਆ। ਉਹ ਇਹ ਹੋਇਆ ਕਿ ਜਿਹੜੇ ਛੋਟੇ-ਮੋਟੇ ਫੈਸਲੇ ਜਿਹੜੇ ਪਿੰਡ ਲੈਵਲ ਤੇ ਹੋ ਸਕਦੇ ਸੀ ਜਾਂ ਜਿਹੜੀਆਂ ਪੰਚਾਇਤਾਂ ਪਾਵਰ ਐਕਸਰਸਾਈਜ਼ ਕਰ ਸਕਦੀਆਂ ਸੀ, ਉਹ ਲੜਾਈ ਝਗੜੇ ਕਾਰਨ ਕਰਕੇ, ਯੂਨੈਨਿਮਿਟੀ ਨਾ ਹੋਣ ਕਾਰਨ ਕਰਕੇ ਉਹ ਉੱਥੇ ਨਹੀਂ ਹੁੰਦੇ। ਉਹਦਾ ਅਸਰ ਇਹ ਹੋਇਆ ਕਿ ਉਹ ਫਿਰ ਲੋਕੀ court ਕਚਹਿਰੀਆਂ 'ਚ, ਪੁਲਿਸ ਕੋਲ ਜਾਂਦੇ ਨੇ ਤੇ ਉਹਦਾ ਸਾਰੇ ਸਿਸਟਮ ਤੇ ਫਿਰ ਅਸਰ ਪੈਂਦਾ ਹੈ। Court 'ਚ ਪੈਂਡੈਂਸੀ ਵੱਧਦੀ ਹੈ ਔਰ ਲੋਕਾਂ ਦਾ ਫਾਈਨੈਂਸ਼ੀਅਲ ਲਾਸ ਬੜਾ ਹੁੰਦਾ। ਤੇ court 'ਚ ਜਾਣਾ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਕੋਈ ਮਤਲਬ ਬੜਾ ਫਾਈਨੈਂਸ਼ੀਅਲੀ ਬੜਾ ਪਿੰਚਿੰਗ ਹੈ। ਸਿਮਿਲਰਲੀ ਪੁਲਿਸ ਜਿਹੜੀ ਕਿ ਇੱਕ ਮੈਨੂੰ ਬਹੁਤਾ ਕਹਿਣ ਦੀ ਲੋੜ ਨਹੀਂ, ਤਾਂ ਆਪਣਾ ਸਭ ਜਨਤਾ ਜਾਣਦੀ ਹੈ ਕਿ ਪੁਲਿਸ ਜਿਹੜੀ ਹੈ ਉਹ ਉਹਦੇ 'ਚ ਬਹੁਤੇ ਕੋਈ ਫੇਅਰਨੈਸ ਜਾਂ ਕਰਪਸ਼ਨ ਫ੍ਰੀ ਨਹੀਂ ਹੈ। ਤਾਂ ਸਾਰਾ ਸਿਸਟਮ ਜਿਹੜਾ ਨਾ ਡਿਸਟਰੋਏ ਹੋ ਰਿਹਾ। ਫਿਰ ਇਸ ਮਾਮਲੇ 'ਚ ਅਸੀਂ ਸੋਚਿਆ ਕਿ ਜੇ ਕੋਈ ਪੰਚਾਇਤਾਂ 'ਚ ਯੂਨੈਨਿਮਿਟੀ ਹੋ ਜਾਏ ਤੇ ਉਹਨਾਂ ਦੇ ਕੋਲ ਜਿਹੜੀ ਪਾਵਰ ਨੇ, ਉਹ ਐਕਸਰਸਾਈਜ਼ ਕਰ ਸਕਦੇ ਨੇ। ਉਹਦਾ ਅਸਰ ਇਹ ਹੋਏਗਾ ਕਿ ਲੋਕ court ਕਚਹਿਰੀਆਂ ਤੇ ਬਰਡਨ ਵੀ ਘਟੇਗਾ, ਪਿੰਡਾਂ 'ਚ ਇਤਫਾਕ ਵੀ ਵਧੇਗਾ, ਪਿੰਡਾਂ ਦੇ ਵਿੱਚ ਜਿਹੜਾ ਪੁਰਾਣਾ ਸਿਸਟਮ ਸੀ ਉਹ ਬਹਾਲ ਹੋਏਗਾ, ਲੋਕਾਂ 'ਚ ਅਪਣਾਈਅਤ ਆਏਗੀ ਔਰ ਇੱਕ ਦੂਜੇ ਨਾਲ ਫਿਰ ਮਿਲ ਜੁਲ ਕੇ ਰਹਿਣਗੇ।
ਸਰ, ਲੇਕਿਨ ਜਦੋਂ ਗੱਲ ਕਰਦੇ ਮੈਂ ਪੰਜਾਬ ਦੇ ਪਿੰਡਾਂ ਦੀ, ਤਾਂ ਇੱਕ ਉਹ ਸਮਾਂ ਸੀਗਾ ਜਦੋਂ ਪਿੰਡਾਂ ਵਿੱਚ ਜਿਹੜੇ ਸਰਪੰਚ ਹੁੰਦੇ ਸੀਗੇ, ਵੀ ਕੋਈ ਪਿੰਡ ਦਾ ਮਸਲਾ ਹੁੰਦਾ ਤਾਂ ਸਰਪੰਚ ਦੇ ਕੋਲ ਡਾਇਰੈਕਟਲੀ ਜਾਂਦੇ ਸੀਗੇ, ਉੱਥੇ ਹੀ ਮਸਲਾ ਜਿਹੜਾ ਉਹ ਸੋਰਟ ਆਊਟ ਹੋ ਜਾਂਦਾ ਸੀਗਾ। ਬਟ ਹੁਣ ਕਹਿੰਦੇ ਵੀ ਪੰਜਾਬ ਦੇ ਜਿਹੜੇ ਪਿੰਡ ਨੇ, ਪਿੰਡਾਂ ਪੰਚਾਇਤਾਂ ਦੀ ਜਾਂ ਸਰਪੰਚਾਂ ਦੀ ਗੱਲ ਨਹੀਂ ਹੁੰਦੀ, ਹੁਣ ਸਿੱਧਾ ਉਹ court ਕਚਹਿਰੀਆਂ ਵੱਲ ਭੱਜਦੇ ਨੇ। ਉਸ ਦਾ ਕਿੰਨਾ ਕੁ ਅਸਰ ਪੈਂਦਾ? ਇੱਕ ਤਾਂ ਜਿਹੜੇ ਕੋਰਟਸ ਨੇ ਉਹਨਾਂ 'ਤੇ ਕੀ ਇਸ ਦਾ ਪ੍ਰਭਾਵ ਪੈਂਦਾ, ਅਤੇ ਜਿਹੜੇ ਸਰਪੰਚ ਨੇ ਉਹਨਾਂ ਦਾ ਇਸ ਦੇ ਉੱਤੇ ਕਿਉਂ ਨਹੀਂ ਕੁਛ ਹੋਇਆ?
ਦੇਖੋ, ਇਹਦਾ ਸਿਸਟਮ ਜਿਹੜਾ ਇਹੀ ਹੈ ਨਾ, ਲੋਕਾਂ ਨੂੰ ਜਿਹੜਾ ਜਦੋਂ ਇੱਕ ਦੂਜੇ ਨਾਲ ਲੜਾਈ ਝਗੜੇ ਨਾਲ ਤੁਸੀਂ ਕਰਕੇ ਆਉਂਦੇ ਹੋ, ਇਲੈਕਸ਼ਨ ਲੜ ਕੇ ਆਉਂਦੇ ਹੋ, ਉਦੋਂ ਫਿਰ ਦੋ ਧੜੇ ਬਣ ਜਾਂਦੇ ਨੇ ਪਿੰਡ ਦੇ ਵਿੱਚ। ਫਿਰ ਇੱਕ ਧੜੇ ਨੂੰ ਦੂਸਰਾ ਧੜੇ ਦਾ ਫੈਸਲਾ ਨਹੀਂ ਮਨਜ਼ੂਰ ਹੁੰਦਾ, ਫਿਰ ਉਹ ਉਹਦੇ 'ਚ ਲੱਗਦਾ ਮੋਟੀਵੇਸ਼ਨ ਹੁੰਦੀ ਹੈ, ਸਭ ਕੁਝ ਹੁੰਦਾ। ਇਹ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਤੇ ਫਿਰ ਇਸੇ ਕਰਕੇ ਅਸੀਂ ਸੋਚਿਆ ਨਾ ਕਿ ਯੂਨੈਨਿਮਿਟੀ ਹੋਵੇ ਤੇ ਜਿਹੜੇ ਸਰਪੰਚ ਜਾਂ ਪੰਚ ਬਣਨ, ਉਹਦੇ 'ਚ ਲੋਕਾਂ ਦਾ ਇਤਬਾਰ ਵਧੇ ਤੇ ਉਹਨਾਂ ਨੂੰ ਇਹ ਪਤਾ ਲੱਗੇ ਕਿ ਸਾਡੇ ਸਾਰੇ ਸਾਂਝੇ ਚੁਣੇ ਹੋਏ ਨੇ ਔਰ ਇਹ ਜਿਹੜੇ ਨੇ ਸਾਡੀ ਗੱਲ ਦਾ ਫੈਸਲਾ ਜਿਹੜਾ ਸਹੀ ਕਰਨਗੇ। ਉਹ ਫਿਰ ਜਿਸ ਤਰ੍ਹਾਂ ਸਾਰੇ ਸਿਸਟਮ ਤੇ ਬਰਡਨ ਘਟੇਗਾ, ਪੰਚਾਇਤਾਂ 'ਚ ਇਤਫਾਕ ਵੀ ਵਧੇਗਾ, ਲੋਕਾਂ 'ਚ ਇਤਫਾਕ ਵਧੇਗਾ। ਇਹ ਜਿਹੜਾ ਨਾ ਇਹ ਐਕਸਪੈਰੀਮੈਂਟ ਜਿਹੜਾ village ਲੈਵਲ ਤੱਕ ਹੋ ਸਕਦਾ, ਕਿਉਂਕਿ ਇੱਕ village ਛੋਟਾ ਯੂਨਿਟ ਹੈ, ਉਹਨੂੰ ਵੱਡੇ ਲੈਵਲ 'ਤੇ ਸ਼ਾਇਦ ਇਹ ਪ੍ਰੈਕਟੀਕੇਬਲ ਨਾ ਹੋਵੇ। ਇਸ ਕਰਕੇ ਅਸੀਂ ਪਿੰਡ ਲੈਵਲ ਤੋਂ ਸ਼ੁਰੂ ਕੀਤਾ ਹੈ ਤੇ ਹੋਪਫੁਲੀ ਸ਼ਾਇਦ ਕਾਮਯਾਬ ਹੋਵਾਂਗੇ ਅਸੀਂ।
ਸਰ, ਜਿਵੇਂ ਪਿੰਡਾਂ ਵਿੱਚ ਜਿਹੜੀ ਰੇਸ਼ੋ ਹੁੰਦੀ ਹੈ, ਉਹ ਲੇਡੀਜ਼ ਦੀ ਵੀ, ਮਹਿਲਾਵਾਂ ਦੀ ਰੇਸ਼ੋ ਵੀ 50% ਹੈ ਅਤੇ ਜਿਹੜੇ ਮੇਲਸ ਨੇ ਉਹਨਾਂ ਦੀ 50%, ਬਟ ਜਿਹੜੇ ਤੁਹਾਡਾ ਲੋਕ ਏਕਤਾ ਮਿਸ਼ਨ ਹੈ, ਇਹ ਉਹਨਾਂ ਲੋਕਾਂ ਦਾ ਕਿਵੇਂ ਪਹੁੰਚਾਉਂਗੇ, ਕਿਵੇਂ ਇਕੱਠਾ ਕਰਨ ਦੀ ਆਪਾਂ ਗੱਲ ਕਿਵੇਂ ਕਰਾਂ, ਕਿੰਨਾ ਕੁ ਇਹ 'ਚ?
ਉਹ ਇਸ ਤਰ੍ਹਾਂ ਹੈ ਨਾ ਜੀ ਕਿ ਅਸੀਂ ਪਹਿਲਾਂ ਸੋਚਿਆ ਹੈ ਕਿ ਜਿਹੜੇ ਰਿਜ਼ਰਵ ਕੈਟੇਗਰੀ, ਜਿਸ ਤਰ੍ਹਾਂ ਵੂਮਨ ਦੇ ਵਾਸਤੇ ਰਿਜ਼ਰਵਡ ਕੈਂਡੀਡੇਟ ਹੈ, ਉਹਨਾਂ ਨੂੰ ਮਨਾਇਆ ਜਾਂਦਾ ਕਿਉਂਕਿ ਉਹ ਜ਼ਿਆਦਾ ਅਮੈਨੇਬਲ ਹੁੰਦੇ ਨੇ ਸੁਜੈਸ਼ਨਸ ਨੂੰ, ਅੱਛੀ ਗੱਲ ਨੂੰ, ਕਿਉਂਕਿ ਉਹਨਾਂ ਦਾ ਨੁਕਸਾਨ ਜਿਸ ਤਰ੍ਹਾਂ ਦਾ ਵਾ, ਸਭ ਕਹਿੰਦੇ ਨੇ ਕਿ ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਕੋਈ ਵੂਮਨ ਸਫਰ ਕਰਦੀ because ਉਹਦਾ ਲੜਕਾ ਡਰੱਗਸ ਇਨਵੋਲਵਡ ਹੈ, ਕੋਈ ਉਹਦਾ ਹਸਬੈਂਡ, ਉਹਦਾ ਕਿਸੇ ਦਾ ਭਰਾ ਹੈ, ਕਿਸੇ ਦਾ ਬੇਟਾ ਹੈ, ਕਿਸੇ ਦਾ ਕੋਈ ਹੋਰ ਰਿਸ਼ਤੇਦਾਰ ਹੈ, ਤਾਂ ਉਹਨਾਂ ਨੂੰ ਜ਼ਿਆਦਾ ਕਨਵਿੰਸ ਕੀਤਾ ਜਾ ਸਕਦਾ ਹੈ ਕਿ ਤੁਸੀਂ ਬਜਾਏ ਇਸ ਦੇ ਕਿ ਝਗੜੇ ਕਰੋ, ਤੁਸੀਂ ਆਪਸ 'ਚ ਯੂਨੈਨਿਮਸਲੀ ਫੈਸਲਾ ਕਰ ਲਓ ਤੇ ਜਿਹੜੇ ਦੋ ਕੈਂਡੀਡੇਟ ਨੇ ਜਾਂ ਇੱਕ ਕੈਂਡੀਡੇਟ ਹੈ, ਉਹ ਤੁਸੀਂ ਆਪਣਾ ਸਿਲੈਕਟ ਕਰ ਲਓ ਜਿਹੜਾ ਕੋਈ ਤੁਹਾਨੂੰ ਸਾਰਿਆਂ ਨੂੰ ਅਸੈਪਟੇਬਲ ਹੋਵੇ। ਇਸੇ ਤਰ੍ਹਾਂ ਹੀ ਰਿਜ਼ਰਵ ਕੈਟੇਗਰੀ ਜਾਂ ਕੋਈ ਐਕਸ ਸਰਵਿਸਮੈਨ ਨੇ ਜਿਹੜੇ, ਜਿਨ੍ਹਾਂ 'ਚ ਸੁਸਾਇਟੀ 'ਚ ਉਹਨਾਂ ਨੂੰ ਸਮਝਿਆ ਜਾਂਦਾ ਹੈ ਕਿ ਉਹ ਕਾਫੀ ਦੇਰ ਸੁਸਾਇਟੀ 'ਚੋਂ ਬਾਹਰ ਹਨ, ਡਿਸਪਲਿਨ ਲਾਈਫ ਲੀਡ ਕਰਦੇ ਨੇ, ਤੇ ਉਹ ਹੋ ਸਕਦਾ ਹੈ ਕਿ ਉਹ ਹੈਲਪਫੁਲ ਹੋਣ ਇਸ ਗੱਲ 'ਚ ਵੀ ਉਹ ਮੰਨ ਜਾਣ ਤੇ ਉਹ ਆਪਣੇ ਯੂਨੈਨਿਮਸ ਇੱਕ ਜਿਹੜੇ ਅਸੈਪਟੇਬਲ ਕੈਂਡੀਡੇਟ ਉਹਨਾਂ ਨੂੰ ਖੜ੍ਹਾ ਕਰ ਲੈਣ। ਤੋ ਜੇ panchayat ਦੇ ਵਿੱਚ ਜੇ ਫਰਜ਼ ਕਰੋ 7-8 ਮੈਂਬਰਸ ਨੇ, ਉਹਦੇ ਚੋਂ 3, 4 ਜਾਂ 5 ਵੀ ਜਿਹੜੇ ਇਸ ਤਰ੍ਹਾਂ ਸਰਬਸੰਮਤੀ ਨਾਲ ਇਲੈਕਟ ਹੋ ਜਾਣ, ਤਾਂ ਅਲਟੀਮੇਟਲੀ ਉਹ panchayat 'ਤੇ ਵੀ ਅਸਰ ਹੋਏਗਾ, ਸਰਪੰਚੀ 'ਤੇ ਵੀ ਅਸਰ ਹੋਏਗਾ ਅਤੇ ਹੌਲੀ ਹੌਲੀ ਫਿਰ ਅਸੀਂ ਲੀਡ ਕਰ ਸਕਦੇ।
ਪਿੰਡਾਂ ਵਿੱਚ ਜਿਹੜੇ ਮਸਲੇ ਉਹ ਪਿੰਡਾਂ ਤੱਕ ਹੀ ਮਤਲਬ ਹੱਲ ਹੋਣ ਲੱਗ ਗਏ, ਫਿਰ ਜਿਹੜੇ ਕੋਰਟਸ ਨੇ, ਡਿਸਟ੍ਰਿਕਟ ਕੋਰਟਸ ਨੇ, ਫਿਰ ਇਹਨਾਂ ਦੇ ਕੇਸਿਸ ਘਟਣਗੇ। ਫਿਰ ਕਿਤੇ ਨਾ ਕਿਤੇ ਜਿਹੜੇ, ਕਿਉਂਕਿ ਜ਼ਿਆਦਾਤਰ ਇਹ ਕਿਹਾ ਜਾਂਦਾ ਕਿ ਜਿਹੜੇ ਕੇਸਿਸ ਜ਼ਿਆਦਾ ਨੇ ਪਰ ਜੱਜ ਬਹੁਤ ਘੱਟ ਹੁੰਦੇ ਨੇ ਸੁਣਵਾਈ ਦੇ ਵਿੱਚ। ਐਜ਼ ਅ ਤੁਸੀਂ ਵੀ ਇਸ ਚੀਜ਼ ਦੇ ਵਿੱਚ ਰਹੇ ਹੋ ਸਰ, ਕੇਸਿਸ ਜ਼ਿਆਦਾ ਫਿਰ ਸੁਣਵਾਈ ਕਰਨੀ ਮੁਸ਼ਕਿਲ ਹੋ ਜਾਂਦੀ ਕਿਤੇ ਨਾ ਕਿਤੇ?
ਬਿਲਕੁਲ ਹੁੰਦੀ ਹੈ, ਕਿਉਂਕਿ ਇਸ ਵੇਲੇ ਜਿਹੜਾ ਡੋਕਟ ਹੈ ਨਾ ਜੱਜ ਦਾ, ਬਹੁਤ ਜ਼ਿਆਦਾ ਹੈ। ਉਹ ਇੰਨੇ ਫੈਸਲੇ ਕਰਨੇ ਹਿਊਮਨਲੀ ਪੋਸੀਬਲ ਵੀ ਨਹੀਂ ਹੈਗੇ, ਕਿ ਸਾਡਾ ਬਰਡਨ ਬਹੁਤ ਹੈ ਕੋਰਟਸ ਦੇ ਉੱਤੇ। ਉਹ ਬਰਡਨ ਘਟੇ, ਫਿਰ ਕੁਆਲਿਟੀ ਆਫ ਜਸਟਿਸ ਵੀ ਵਧੇਗੀ। ਕੁਆਲਿਟੀ ਆਫ ਜਸਟਿਸ ਇੱਦਾਂ ਵਧੇਗੀ ਕਿ ਜੇ ਅੱਜ ਮੇਰੇ ਕੋਲ 100 ਕੇਸ ਲੱਗਿਆ ਤਾਂ ਮੇਰਾ ਇੰਟੈਂਸ਼ਨ ਹੋਏਗੀ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਨਿਪਟਾਵਾਂ। ਜੇ ਨਿਪਟਾਵਾਂ ਤਾਂ ਉਹ ਫਿਰ ਹੋ ਸਕਦਾ 100 ਕੇਸ ਨੂੰ ਸੁਣ ਕੇ ਸਹੀ ਫੈਸਲਾ ਨਾ ਹੋ ਸਕੇ, ਅਤੇ ਜੇ ਇਸ ਤਰ੍ਹਾਂ ਹੀ ਉਹੀ 50 ਕੇਸ ਹੋ ਜਾਣ ਅਤੇ 50 ਤੋਂ ਘੱਟ ਕੇ ਕਰ ਜਾਣ, ਤਾਂ ਉਹਨਾਂ ਦੀ ਉਹ ਮੈਂ ਅੱਛੇ ਫੈਸਲੇ ਕਰ ਸਕੂੰਗਾ, ਅੱਛੇ ਕੁਆਲਿਟੀ ਆਫ ਜਸਟਿਸ ਵਧੇਗੀ। ਕੁਆਲਿਟੀ ਆਫ ਜਸਟਿਸ ਦੇ ਹੋਰ ਵੀ ਕਈ ਪਹਿਲੂ ਨੇ ਜਿਹੜੇ ਕੀਤੇ ਜਾ ਸਕਦੇ ਨੇ, ਗੱਲਬਾਤ ਕੀਤੀ ਜਾ ਸਕਦੀ ਹੈ। ਉਹ ਸਾਰਾ ਸਿਸਟਮ ਦੇ ਉੱਤੇ ਬਰਡਨ ਘੱਟ ਸਕਦਾ ਸਾਡੇ ਵਿਚਾਰ ਨਾਲ।
ਸਰ, ਤੁਹਾਡੇ ਕੋਲ ਕਾਫੀ ਜਿਹੜਾ ਪੰਜਾਬ ਦਾ ਵੱਡਾ ਕੇਸ ਜਿਹਨੂੰ ਬੇਅਦਬੀ ਦਾ ਸੀਗਾ, ਉਹ ਉਸ ਦੇ ਉੱਤੇ ਫਿਲਹਾਲ ਤੁਸੀਂ ਅੱਜ ਕਿਵੇਂ ਦੇਖ ਰਹੇ ਹੋ? ਤੁਸੀਂ ਇਸ ਚੀਜ਼ ਦੇ ਕੇਸ ਨੂੰ ਕਾਫੀ ਅੰਦਰੂਨੀ ਡੂੰਘੀ ਡੂੰਘਾਈ ਦੇ ਵਿੱਚ ਗਏ ਹੋ, ਅਤੇ ਹੁਣ ਫਿਲਹਾਲ ਕੀ ਹੈ ਇਸ ਦੇ ਕੇਸ ਦੇ ਵਿੱਚ?
ਹਾਂ, ਅਜੇ ਚੱਲ ਰਿਹਾ ਜੀ, ਉਹ ਤੇ ਜਸਟਿਸ ਨਹੀਂ ਹੋਇਆ ਅਜੇ ਤੱਕ, ਅਤੇ ਉਮੀਦ ਕਰਦਾ ਵੀ ਜਸਟਿਸ ਹੋਏਗਾ।
ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹ ਇਸ ਉੱਤੇ ਲਗਾਤਾਰ ਸਰਕਾਰ ਦੇ ਉੱਤੇ ਸਵਾਲ ਵੀ ਚੱਕ ਰਹੇ ਨੇ। ਉਹ ਸਿੱਧੇ ਤੌਰ 'ਤੇ ਦੋਸ਼ ਜਿਹੜੇ ਨੇ ਉਹ ਇੱਕ ਪਰਿਵਾਰ ਦੇ ਉੱਤੇ ਲਗਾ ਰਹੇ ਨੇ ਵੀ ਇਹਨਾਂ ਵੱਲੋਂ ਹੋਈ ਗਈ ਹੈ, ਪਰ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਆਪਣੀ ਹੀ ਪਾਰਟੀ ਉੱਤੇ ਇਹ ਇਲਜ਼ਾਮ ਲਾਉਣਾ, ਕੋਈ ਹਾਲੇ ਤੱਕ ਕੋਈ ਇਨਸਾਫ ਨਹੀਂ ਦਿੱਤਾ ਜਾ ਰਿਹਾ ਇਸ ਪਾਰਟੀ ਵੱਲੋਂ, ਉਸ ਨੂੰ ਕਿਸ ਤਰ੍ਹਾਂ ਦੇਖੋਗੇ?
ਹਾਂ, ਅੱਛੀ ਗੱਲ ਹੈ ਜੇ ਕੋਈ ਪਾਰਟੀ ਪਾਵਰ ਵਿੱਚ ਵੀ ਰਹਿ ਕੇ ਜੇ ਕੋਈ ਇਨਸਾਫ ਦੀ ਗੱਲ ਕਰ ਸਕਦਾ, ਫੇਅਰਨੈਸ ਦੀ ਗੱਲ ਕਰ ਸਕਦਾ, ਤਾਂ ਅੱਛੀ ਗੱਲ ਹੈ। ਗੌਰਮੈਂਟ ਨੂੰ ਮੇਰੇ ਵਿਚਾਰ ਨਾਲ ਉਹਨਾਂ ਦਾ ਸੁਣਨਾ ਚਾਹੀਦਾ, ਕਿਉਂਕਿ ਉਹਨਾਂ ਨੇ ਕਾਫੀ ਨਜ਼ਦੀਕ ਤੋਂ ਇਨਵੈਸਟੀਗੇਟ ਕੀਤਾ ਕੇਸ।
ਉਹ ਕੇਸ ਕਾਫੀ ਇਨਵੈਸਟੀਗੇਸ਼ਨ।
ਹਾਂਜੀ, ਉਹਨਾਂ ਨੂੰ ਪਤਾ ਹੈ ਇਸ ਦੇ ਵਿੱਚ ਕੀ ਹੋ ਸਕਦਾ ਅਤੇ ਕੀ ਹੋਣਾ ਚਾਹੀਦਾ ਹੈ। ਉਹਨਾਂ ਦੀ ਗੱਲ ਸੁਣਨੀ ਚਾਹੀਦੀ ਪੰਜਾਬ ਨੂੰ, ਗੌਰਮੈਂਟ ਨੂੰ ਸੁਣਨੀ ਚਾਹੀਦੀ ਹੈ ਮੇਰੇ ਵਿਚਾਰ ਨਾਲ।
ਸਰ, ਇੱਕ ਆਖਰ ਦੇ ਵਿੱਚ ਮੇਰਾ ਇਹ ਸਵਾਲ ਹੈ, ਜਿਸ ਤਰ੍ਹਾਂ ਇਹ ਲੋਕ ਰਾਜ ਪੰਜਾਬ ਹਾਲਾਂਕਿ ਬਹੁਤ ਵੱਡੀ ਸੁਸਾਇਟੀ ਹੈ, ਇੱਕ ਵੱਡੀ ਸੰਸਥਾ ਵੀ ਹੈ, ਜਿਹੜਾ ਇਹ ਲੋਕ ਤੁਹਾਡਾ ਮਿਸ਼ਨ ਚਲਾਇਆ ਜਾ ਰਿਹਾ ਹੈ, ਇਹ ਇਸ ਦੇ ਵਿੱਚ ਸਰ ਯੂਥ ਦਾ ਕਿੰਨਾ ਕੁ ਇੰਪੈਕਟ ਰਹੂਗਾ?
ਬਹੁਤ। We are basically depending on a youth. Youth ਜਿਹੜੀ ਹੈ, ਤੁਸੀਂ ਦੇਖੋ, ਬੜੀ ਐਕਸਪ੍ਰੈਸਿਵ ਹੈ। ਤੁਸੀਂ ਹੁਣ ਰੀਸੈਂਟ ਇਲੈਕਸ਼ਨ 'ਚ ਦੇਖਿਆ ਕਿ ਦੋ ਸੀਟਾਂ 'ਤੇ ਐਸਾ ਫੈਸਲਾ ਹੋਇਆ ਜਿਹੜਾ ਬੜਾ ਇੱਕ ਵਿਲੱਖਣ ਹੈ, ਜਿਹੜਾ ਡਿਫਰੈਂਟ ਹੈ। ਉਹ ਬੇਸਿਕਲੀ ਯੂਥ ਆਰਗੇਨਾਈਜ਼ ਹੋਈ ਹੈ ਉਹਨਾਂ ਦੇ ਫੇਵਰ ਦੇ ਵਿੱਚ, ਅਤੇ ਉਹ ਯੂਨੈਨਿਮਿਟੀ ਵੀ ਸ਼ੋਅ ਕਰਦੀ ਹੈ। ਹੁਣ ਤੁਸੀਂ ਦੇਖੋ ਨਾ, ਪਿੰਡਾਂ ਦੇ ਪਿੰਡਾਂ ਨੇ ਇੱਕ ਐਸੇ ਆਦਮੀ ਨੂੰ ਚੁਣਿਆ ਅਤੇ ਵੋਟ ਪਾਉਣ ਦਾ ਫੈਸਲਾ ਕੀਤਾ, ਉਹ ਜਿੱਥੇ ਕੋਈ ਝਗੜਾ ਨਹੀਂ ਹੋਇਆ, ਕੋਈ ਹੋਇਆ ਨਹੀਂ, ਉਹ ਹਾਜ਼ਰ ਵੀ ਨਹੀਂ ਸੀ, ਅਤੇ ਪਿੰਡਾਂ ਨੇ ਯੂਨੈਨਿਮਸਲੀ ਫੈਸਲਾ ਕੀਤਾ ਕਿ ਅਸੀਂ ਬਾਕੀ ਹੋਰ ਕਿਸੇ ਨੂੰ ਨਹੀਂ, ਕਿਸੇ ਪਾਰਟੀ ਨੂੰ ਨਹੀਂ, ਅਸੀਂ ਉਹਨੂੰ ਵੋਟ ਪਾਵਾਂਗੇ। ਇਹੀ ਸਾਡਾ ਮਿਸ਼ਨ ਹੈ ਕਿ ਯੂਨੈਨਿਮਿਟੀ ਹੋ ਜਾਏ ਅਤੇ ਫਿਰ ਲੋਕਾਂ ਨੂੰ ਝਗੜੇ ਦੇ ਇਮਕਾਨ ਘੱਟ ਜਾਣ।
ਜਿਵੇਂ ਤੁਸੀਂ ਕਹਿੰਦੇ ਹੋ ਸਾਰਿਆਂ ਨੂੰ ਯੂਨਾਈਟਿਡ ਲੈ ਕੇ ਨਿਕਲਣਾ ਹੈ, ਇੱਕ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਪੰਜਾਬ ਦਾ ਯੂਥ ਦੇ ਨਸ਼ਿਆਂ ਦਾ ਹੈ, ਉਸ ਦੇ ਉੱਤੇ ਲਾਈਕ ਜਿਵੇਂ ਤੁਸੀਂ ਕਹਿੰਦੇ ਹੋ ਸਾਰਿਆਂ ਨੂੰ ਇਕੱਠੇ ਲੈ ਕੇ ਨਿਕਲਣਾ, ਇੱਕ ਉਸ ਮੁੱਦੇ ਉੱਤੇ ਤੁਸੀਂ ਆਪਣੀ ਸੰਸਥਾ ਨੂੰ ਕਿਸ ਤਰ੍ਹਾਂ ਕਿਸ ਲੈਵਲ 'ਤੇ ਕਰੋਗੇ? ਕਿਉਂਕਿ ਪੰਜਾਬ ਦੇ ਜਿਹੜੇ ਨੌਜਵਾਨ ਨਸ਼ੇ ਵੱਲ ਜ਼ਿਆਦਾ ਨੇ, ਉਸ ਨੂੰ ਕਿਸ ਤਰ੍ਹਾਂ ਕਹਿੰਦੇ ਇਕੱਠੇ ਹੋ ਕੇ ਕਿਸ ਤਰ੍ਹਾਂ ਇਹ 'ਚ ਠੱਲ ਕਿਵੇਂ ਪਾਈ ਜਾਊ?
ਉਹਦੇ 'ਚ ਇਸ ਤਰ੍ਹਾਂ ਹੈ ਜੀ, ਦੇਖੋ, ਜੇ ਐਸੀਆਂ ਪੰਚਾਇਤਾਂ ਚੁਣੀਆਂ ਜਾਣ ਜਿਹੜੀਆਂ ਸਾਰਿਆਂ ਨੂੰ ਅਸੈਪਟੇਬਲ ਹੋਣ, ਤੇ ਫਿਰ ਉਹ ਪਰਸੂਏਸਿਵ ਵੈਲਿਊ ਉਹਨਾਂ ਦੀ ਵੱਧ ਜਾਂਦੀ ਹੈ ਤੇ ਉਹ ਜਾ ਕੇ ਜਿਹੜੇ ਇਹੋ ਜਿਹੇ ਬੰਦੇ ਜਿਹੜੇ ਕੋਈ ਪਿੰਡਾਂ 'ਚ ਡਰੱਗ ਵੇਚ ਰਹੇ ਨੇ ਜਾਂ ਕੋਈ ਡਰੱਗ ਕੰਜ਼ਿਊਮ ਕਰ ਰਹੇ ਨੇ, ਉਹਨਾਂ ਦੇ ਉੱਤੇ ਅਸਰ ਪਾ ਸਕਦੇ ਨੇ ਤੇ ਉਹਨਾਂ ਨੂੰ ਰੋਕਿਆ ਜਾ ਸਕਦਾ ਹੈ। ਤੇ ਬੇਸਿਕਲੀ ਜਿਹੜੇ ਨਸ਼ੇ ਨਾਲ ਐਡਿਕਟ ਹੋ ਚੁੱਕੇ ਨੇ, ਉਹਨਾਂ ਨੂੰ ਫਿਰ ਪੰਚਾਇਤਾਂ ਜਾ ਕੇ ਉਹਨਾਂ ਦਾ ਇਲਾਜ ਵੀ ਕਰਾ ਸਕਦੀਆਂ ਨੇ। ਤੇ ਮੇਰੇ ਹਿਸਾਬ ਨਾਲ ਇਹ it will help in reducing the ਆਪਣਾ ਪ੍ਰੋਬਲਮ ਆਫ ਡਰੱਗਸ ਆਲਸੋ।
ਸਾਡੇ ਨਾਲ ਜਸਟਿਸ ਰਣਜੀਤ ਸਿੰਘ ਜੀ ਮੌਜੂਦ ਸੀ, ਤਾਂ ਕਈ ਮੁੱਦੇ ਤੋਂ ਉਹਨੇ ਖੁੱਲ੍ਹ ਕੇ ਚਰਚਾ ਵੀ ਕੀਤੀ ਹੈ। ਜ਼ਿਆਦਾਤਰ ਜਿਹੜੇ ਪੰਜਾਬ ਦੇ ਪਿੰਡ ਨੇ, ਪਿੰਡਾਂ 'ਚ ਜਿਹੜੇ ਸਰਪੰਚ ਨੇ, ਉਹਨਾਂ ਵੱਲੋਂ ਜ਼ਿਆਦਾ ਕੁਛ ਨਹੀਂ ਕੀਤਾ ਜਾਂਦਾ। ਜਿਹੜੇ ਉੱਥੇ ਦੇ ਲੋਕ ਨੇ, ਉਹ ਕਿਤੇ ਨਾ ਕਿਤੇ ਡਿਪੈਂਡ ਰਹਿੰਦੇ ਨੇ ਕੋਰਟਸ ਦੇ ਉੱਤੇ, ਪੁਲਿਸ ਸਟੇਸ਼ਨਾਂ ਦੇ ਉੱਤੇ। ਪਰ ਇਹਨਾਂ ਦਾ ਇਹ ਕਹਿਣਾ ਕਿ ਪਿੰਡਾਂ ਨੂੰ ਹੱਕ ਦਿੱਤਾ ਜਾਵੇ, ਸਰਪੰਚਾਂ ਨੂੰ ਹੱਕ ਦਿੱਤਾ ਜਾਵੇ, ਤਾਂ ਜੋ ਜਿਹੜੇ ਲੋਕ ਨੇ ਉਹ ਸਿੱਧੇ ਆਪਣੇ ਮਸਲੇ ਉੱਥੇ ਹੀ ਨਿਪਟਾ ਸਕਣ। ਮੇਰੇ ਸਹਿਯੋਗੀ ਤੇਜਿੰਦਰਪਾਲ ਦੇ ਨਾਲ ਮੈਂ ਅਭਿਸ਼ੇਕ, on air, ਚੰਡੀਗੜ੍ਹ।